ਇਸ ਗੱਲੋਂ ਕਰਕੇ ਨਹੀਂ ਦੇਣਾ ਚਾਹੀਦਾ ਨਾਬਾਲਗਾਂ ਨੂੰ ਕੋਈ ਵਾਹਨ। ਆਹ ਦੇਖ ਲਓ, ਮਾਪਿਆਂ ਦੀ ਛੋਟੀ ਜਿਹੀ ਢਿੱਲ ਨੇ ਤਿੰਨ ਟੱਬਰਾਂ ਦਾ ਘਾਣ ਕਰ ਦਿੱਤਾ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਦੇਣ ਤੋਂ ਪਹਿਲਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ ਤੇ ਫਿਰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਦੇ ਬੱਚਿਆਂ ਦੇ ਨਾਲ ਅਜਿਹਾ ਨਾ ਹੋ ਸਕੇ। ਮਾਮਲਾ ਅਜਨਾਲਾ amritsar ਮੁੱਖ ਮਾਰਗ ਉੱਪਰ ਸਥਿਤ ਪਿੰਡ ਉਗਰ ਔਲਖ ਦਾ, ਜਿੱਥੇ ਮੋਟਰਸਾਈਕਲ ਸਵਾਰ ਸਕੂਲੀ ਵਿਦਿਆਰਥੀਆਂ ਨਾਲ ਇਹ ਹਾਦਸਾ ਵਾਪਰ ਗਿਆ। ਆਓ ਸੁਣਦੇ ਹਾਂ।
ਦਿਲਪ੍ਰੀਤ।
ਤੇ ਕਿਹੜੀ ਕਲਾਸ ਪੜ੍ਹਦਾ?
ਨਾਈਨਥ 'ਚ।
ਤੇ ਕਿੱਥੋਂ ਆ ਰਹੇ ਸੀ ਤੁਸੀਂ ਹੁਣ?
ਅਸੀਂ ਮੈਂ ਦੂਜੇ ਮੁੰਡਿਆਂ ਨਾਲ।
ਅੱਛਾ, ਤੇ ਘਰ ਤੇ ਆ ਰਹੇ ਹੋ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ?
ਹਾਂਜੀ।
ਤੇ ਘਰ ਚ ਵੱਜਾ ਮੋਟਰਸਾਈਕਲ?
ਮੋਟਰਸਾਈਕਲ ਕਿਤੇ ਕਿਸੇ ਚ ਵੀ।
ਨਹੀਂ ਤੇ ਫਿਰ ਡਿੱਗੇ ਕਿੱਦਾਂ ਤੁਸੀਂ, ਘਰ ਚ ਵੱਜੇ?
ਮੈਨੂੰ ਪਤਾ ਨਹੀਂ।
ਹੈਂ?
ਇੰਨਾ ਨਹੀਂ ਜੇ ਪਤਾ।
ਅੱਛਾ, ਪਤਾ ਨਹੀਂ ਲੱਗਾ?
ਹਾਂਜੀ।
ਅੱਛਾ, ਮੋਟਰਸਾਈਕਲ ਚਲਾਉਣ ਕੌਣ ਡਿਆ ਹੈ?
ਮੁੰਡਾ ਜਿਹਾ ਇੱਕ।
ਉਹ ਕਿਹੜੀ ਕਲਾਸ ਪੜ੍ਹਦਾ ਹੈ?
ਉਹ
ਹੈਂ?
ਉਹ ਵੀ 10th 'ਚ ਪੜ੍ਹਦਾ।
ਅੱਛਾ।
ਆਕਾਸ਼।
ਇਹ ਬੇਟੇ ਦਾ ਬੱਚੇ ਦਾ ਕੀ ਨਾਮ ਹੈ?
ਏਕਮ।
ਕਿੰਨੀ ਉਮਰ ਹੈ ਇਹਦੀ?
9-10 ਸਾਲ ਹੋਣੀ ਹੈ।
ਹਾਂਜੀ?
9-10 ਸਾਲ ਹੈ।
ਇਹ ਕਿੱਥੋਂ ਆ ਰਹੇ ਸੀ?
ਰਾਏਪੁਰ ਖੁਰਦ।
ਤੇ ਕਿਹੜੀ ਕਲਾਸ ਪੜ੍ਹਦਾ ਹੈ?
ਤੂੰ ਕਲਾਸ ਕਿਹੜੀ ਚ ਪੜ੍ਹਦਾ ਤੁਸੀਂ? 6ਵੀਂ ਕਲਾਸ ਚ ਪੜ੍ਹਦਾ ਹੈ, 7ਵੀਂ ਚ। ਹਾਂਜੀ, ਵਾਪਸ ਆ ਰਹੇ ਸਕੂਲ ਤੋਂ।
ਆ ਰਹੇ ਸੀ? ਕਿਹੜੇ ਘਰ ਤੇ ਆ ਰਹੇ ਸੀ?
ਹਾਂਜੀ, ਬਾਈਕ ਤੇ ਹੀ ਹੈ, ਮੋਟਰਸਾਈਕਲ ਤੇ ਹੀ ਹੈ।
ਘਰ ਤੇ ਸੀਗੇ? ਮੋਟਰਸਾਈਕਲ ਤੇ ਸੀਗੇ। ਕੀ ਗੱਲ ਹੋ ਗਈ ਹੈ?
ਹਾਂਜੀ, ਵੱਜੇ ਆ, ਸ਼ਾਇਦ ਐਕਸੀਡੈਂਟ ਹੋਇਆ ਕਿਸੇ ਚੀਜ਼ 'ਚ।
ਐਕਸੀਡੈਂਟ ਹੋ ਗਿਆ?
ਹਾਂਜੀ, ਬਹੁਤ ਜ਼ਿਆਦਾ ਕੰਡੀਸ਼ਨ ਹਾਲਾਤ ਆ।
ਤੇ ਹੁਣ ਕੀ ਹਾਲਾਤ ਹੈ?
ਤੇ ਇਹ ਕਿ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਹੀ ਫੜਾਇਆ ਜਾਵੇ।
ਮੇਰਾ ਨਾਂ ਗੁਰਜੀਤ ਸਿੰਘ ਆ।
ਭਾਜੀ, ਕੀ ਗੱਲ ਹੋਈ ਇਹਨਾਂ ਨੂੰ ਜਿਹੜਾ ਇੱਥੇ ਲੈ ਕੇ?
ਮੈਂ ਜੀ ਨਾਲੇ ਤੋਂ ਪਿੰਡ ਨੂੰ ਜਾਣ ਡਿਆ, ਮੈਂ ਵੇਖਿਆ ਰਾਹ 'ਚ ਐਕਸੀਡੈਂਟ ਹੋਇਆ। ਦਾ ਇਹਨਾਂ ਚੁੱਕ ਕੇ ਭਾਜੀ ਹੁਣੀ ਨਾਲ ਆਏ ਆ, ਇਹ ਜਗਰਾਉਂ ਤੋਂ। ਅਸੀਂ ਇਹ ਵੀ ਨਾਲੇ ਤੋਂ ਜਾਣ ਡਏ ਸੀ amritsar ਨੂੰ, ਫਿਰ ਆਪਾਂ ਗੱਡੀ 'ਚ ਲੈ ਕੇ ਆ ਗਏ ਇੱਥੇ ਤੇ ਇੱਥੇ ਪਹੁੰਚਾ ਤੇ ਹਸਪੀਟਲ। ਨਹੀਂ, ਇਹ ਬਾਰੇ ਨਹੀਂ ਪਤਾ ਲੱਗਾ, ਅਸੀਂ ਤੇ ਉਸ ਵੇਲੇ ਚੁੱਕ ਕੇ ਲੈ ਕੇ ਆ ਗਏ। ਇਹ ਬਾਰੇ ਇਹ ਬੱਚੇ ਮੋਟਰਸਾਈਕਲ ਤੇ ਦੱਸਿਆ ਗਿਆ।
ਇਹ ਕਰਤੇ ਸੀਗੇ ਜੀ ਬੱਚੇ? ਅੱਛਾ, ਮੋਟਰਸਾਈਕਲ ਤੇ ਸੀ।
ਹਾਂਜੀ।
ਅੱਗੇ ਕਿਸ ਚੀਜ਼ 'ਚ ਵੱਜੇ, ਪਤਾ ਲੱਗਾ ਕਾਹ 'ਚ ਵੱਜੇ?
ਆਟੋ 'ਚ ਆਖਣ ਡੇ ਵੱਜੇ ਆ, ਇਹ ਜਿਹੜਾ ਛੋਟਾ ਹਾਥੀ ਹੁੰਦਾ ਉਹ 'ਚ ਆਂਦੇ।
ਉੱਥੇ ਹੀ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੇ ਵਿੱਚ ਦੋ ਵਿਦਿਆਰਥੀਆਂ ਦੀ ਹਾਲਤ ਗੰਭੀਰ ਸੀ, ਜਿਨ੍ਹਾਂ ਨੂੰ ਹੋਰ ਹਸਪਤਾਲ ਰੈਫਰ ਕਰ ਦਿੱਤਾ ਹੈ।
ਸਾਡੇ ਕੋਲ ਤਿੰਨ ਬੱਚੇ ਆਏ ਨੇ। ਇਹ ਬੱਚੇ ਪਹਿਲਾਂ ਸਾਡੇ ਵਾਸਤੇ ਅਨਨੋਨ ਪੇਸ਼ੈਂਟ ਸੀ। ਇਹਨਾਂ ਨੂੰ ਇੱਕ ਰੈਂਡਮ ਪਰਸਨ ਲੈ ਕੇ ਆਏ ਨੇ ਹਿਊਮੈਨਿਟੀ ਦੇ ਬੇਸਿਸ ਤੇ। ਸਕੂਲ ਗੋਇੰਗ ਬੱਚੇ ਹੈਗੇ ਆ। ਜਿੱਥੋਂ ਤੱਕ ਆਈਡੀਆ ਹੈਗਾ ਕਿ ਇਹ ਮੋਟਰਸਾਈਕਲ ਤੇ ਹੈਗੇ ਸੀ, ਇਹਨਾਂ ਦਾ ਐਕਸੀਡੈਂਟ ਹੋਇਆ। ਤਿੰਨ ਬੱਚੇ ਆਏ ਆ। ਦੋ ਬੱਚਿਆਂ ਦੇ ਵਿੱਚੋਂ ਦੋ ਬੱਚਿਆਂ ਦੀ ਹਾਲਤ ਬਹੁਤ ਹੀ ਖਰਾਬ ਹੈਗੀ ਹੈ। ਇੱਕ ਬੱਚਾ ਹੈ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਹੈਗੀ ਹੈ ਕਿ ਉਹਦਾ ਜਿਹੜਾ ਬ੍ਰੇਨ ਹੈ ਉਹ ਆਲਮੋਸਟ ਬਾਹਰ ਹੀ ਹੈਗਾ ਸੀ। ਉਸ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪਤਾਲ ਤੋਂ, ਇੱਥੋਂ ਪੂਰੀ ਪ੍ਰੋਪਰ ਫਸਟ ਏਡ ਦੇ ਕੇ। ਦੂਜੇ ਪੇਸ਼ੈਂਟ ਨੂੰ ਵੀ ਅਸੀਂ ਪ੍ਰੋਪਰ ਫਸਟ ਏਡ ਦੇ ਕੇ ਗੁਰੂ ਨਾਨਕ ਹਸਪਤਾਲ 'ਚ ਰੈਫਰ ਕੀਤਾ ਹੋਇਆ ਹੈ।
ਏਜ ਕਿੰਨੀ ਕੁ ਸੀ ਮੈਮ ਬੱਚੇ ਦੀ?
ਦੋਨਾਂ ਦੀ ਏਜ ਨੀਅਰ ਅਬਾਊਟ 10 ਕੁ ਸਾਲ ਹੋਏਗੀ।
ਤੀਸਰੇ ਪੇਸ਼ੈਂਟ ਦੀ ਕੀ ਹਾਲਤ?
ਤੀਸਰਾ ਪੇਸ਼ੈਂਟ ਬਿਲਕੁਲ ਠੀਕ ਹੈ। ਪੇਸ਼ੈਂਟ ਦੇ ਸਿਰ ਤੇ ਹਲਕੀ ਜਿਹੀ ਇੱਕ ਲੈਸਰੇਟਿਡ ਵੂੰਡ ਹੈਗਾ ਹੈ, ਜੋ ਕਿ ਇੱਥੇ ਮੈਨੇਜੇਬਲ ਹੈਗਾ ਸਾਡੇ ਹਸਪਤਾਲ ਦੇ ਵਿੱਚ ਹੀ। ਉਹਨੂੰ ਆਪਾਂ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ, ਲੋੜ ਪੈਣ ਤੇ ਆਪਾਂ ਉਹਨਾਂ ਦਾ ਇੱਕ ਸੀਟੀ ਸਕੈਨ ਕਰਵਾਉਣਾ ਹੈ। ਐਜ਼ ਸਚ ਪੇਸ਼ੈਂਟ ਖਤਰੇ ਤੋਂ ਬਾਹਰ ਹੈਗਾ।
ਕਿੱਥੇ ਰੈਫਰ ਕੀਤਾ ਹੈ?
ਦੋ ਬੱਚਿਆਂ ਨੂੰ ਅਸੀਂ ਗੁਰੂ ਨਾਨਕ ਹਸਪਤਾਲ ਰੈਫਰ ਕੀਤਾ ਹੈ।
ਇਸੇ ਕਰਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਨਾਬਾਲਗਾਂ ਨੂੰ ਵਾਹਨ ਨਾ ਦੇਣ ਦੀ ਸਮਝਾਇਆ ਜਾਂਦਾ, ਕਿਉਂਕਿ ਇਹ ਹਾਦਸੇ ਦਾ ਕਾਰਨ ਬਣਦੇ ਨੇ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।